ਅਸੀਂ ਨਾ ਉਦੋਂ ਪੜ੍ਹਦੇ ਹੁੰਦੇ ਸੀ। ਵੱਡੇ ਵੀ ਦੋਹੇਂ ਪੜ੍ਹਦੇ ਸੀ, ਬਾਈ ਚਰਨ ਤੇ ਬਾਈ ਬਿੰਦਰ। ਤੇ ਜੀਤ ਪੜ੍ਹਨੋਂ ਹਟ ਕੇ ਖੇਤੀਬਾੜੀ ਕਰਨ ਲੱਗ ਪਿਆ। ਘਰਦਿਆਂ ਵੱਲੋਂ ਤੈਅ ਹੋਇਆ ਵੀ ਇਹ ਮੁੰਡਾ ਵਿਆਹ ਲੈਂਦੇ ਆਂ, ਵੀ ਘਰੇ ਰੋਟੀ ਰਾਟੀ ਪੱਕਣ ਵਾਲਾ ਸੌਖਾ ਹੋ ਜਾਊ।
ਅੱਛਾ, ਵੀ ਜੀਤ ਨੂੰ ਪਹਿਲਾਂ ਵਿਆਹ ਲੈਂਦੇ ਆ।
ਜੀਤ ਨੂੰ ਪਹਿਲਾਂ ਵਿਆਹ ਲੈਂਦੇ ਆਂ, ਵੀ ਨਾਲੇ ਇਹਨੇ ਕਿਹੜਾ ਪੜ੍ਹਨਾ ਹੁਣ। ਉਹਦਾ ਕਹਿ ਕੁੱਤਾ, ਸਾਡੇ ਛਤਰੀ ਹੈ, ਰਿਸ਼ਤੇਦਾਰੀ ਵਾਂਗੂ ਹੀ ਹੈ, ਤੇ ਉਹ ਲੈ ਕੇ ਆ ਗਏ ਇੱਕ ਰਾਏਕਿਆਂ ਤੋਂ।
ਸਰਦਾਰਗੜ੍ਹ, ਸਰਦਾਰਗੜ੍ਹ ਛਤਰਾਂ ਉਹੀ ਹੈ ਨਾ?
ਹਾਂ, ਸਰਦਾਰਗੜ੍ਹ।
ਜਿੱਥੇ ਤੁਹਾਡੀ ਬੱਸ, ਜਿੱਥੇ ਬੱਸ ਉਤਰ ਕੇ ਤੁਰ ਕੇ ਜਾਈਦਾ ਅੱਗੇ।
ਤੁਰ ਕੇ ਜਾਈਦਾ ਅੱਗੇ ਪਿੰਡ। ਬਹੁਤ ਯਾਦਾਂ ਜੁੜ ਗਈਆਂ।
ਮੈਂ ਤਾਂ ਸਾਈਕਲ ਤੇ ਵੀ ਇੱਥੋਂ ਢੋਂਦਾ ਰਿਹਾ ਬੰਦੇ ਪਹਿਲਾਂ ਜਦੋਂ ਛੁੱਟੀਆਂ 'ਚ।
ਸਾਈਕਲ ਤੇ ਢੋਣ ਵਾਲਾ ਮੈਂ ਤੁਹਾਨੂੰ ਦੱਸੂਗਾ ਇੱਕ ਮਿੰਟ। ਬਾਅਦ ਚ ਮੈਂ ਆਹ ਗੱਲ ਸੁਣਾ ਲਾਂ, ਉਹਤੋਂ ਬਾਅਦ ਸੁਣਾਉਣਾ।
ਹਾਂ ਹਾਂ।
ਅੱਛਾ ਜੀ, ਆ ਗਏ ਬਜ਼ੁਰਗ ਇੱਕ ਵਾਹਵਾ, ਮਤਲਬ ਚੰਗੀ ਦਾੜ੍ਹੀ ਦੂੜ੍ਹੀ ਬੰਨ੍ਹੀ ਹੋਈ, ਸਿਆਣੇ ਸੁਲਝੇ ਹੋਏ ਬਜ਼ੁਰਗ। ਪਰ ਉਹ ਨਾ ਇਨਕੁਆਇਰੀ ਇਸ ਤਰ੍ਹਾਂ ਕਰਨ ਜਿਵੇਂ ਪੁਲਿਸ ਤਫਤੀਸ਼ ਕਰਦੀ ਹੁੰਦੀ ਹੈ। ਅੱਛਾ। ਅੱਛਾ, ਸਾਡੇ ਵੀ ਗੱਲ ਕਰਨ ਦਾ ਨਾ, ਮਤਲਬ ਸਾਰੇ ਗੱਲ ਬੜੀ ਚੱਕਦੇ ਆ। ਸਾਡੇ ਟੱਬਰ 'ਚ ਵੀ ਕਿਸੇ ਤੋਂ ਮਾੜੀ ਜਿਹੀ ਨਿਕਲ ਜੇ ਸਹੀ, ਫੇਰ ਥੱਲੇ ਨਹੀਂ ਡਿੱਗਣ ਦਿੰਦੇ। ਉਹ ਬਜ਼ੁਰਗ ਨਾ ਆ ਕੇ ਚਾਹ ਚੂਹ ਪੀ ਕੇ ਕਹਿੰਦਾ, ਕਾਕਾ ਜੀਤ ਨੂੰ, ਜਿਹੜਾ ਦੇਖਣ ਆਇਆ ਸੀ।
ਜਿਹੜਾ ਦੇਖਣ ਆਇਆ ਸੀ ਜੀਤ
ਕਹਿੰਦਾ, ਕਾਕਾ ਪੜ੍ਹਿਆ ਕਿੰਨਾ? ਕਹਿੰਦਾ ਜੀ, ਅੱਠਵੀਂ ਤੋਂ ਬਾਅਦ ਮੈਂ ਖੇਤੀਬਾੜੀ ਕਰਨ ਲੱਗ ਗਿਆ ਸੀ।
ਨਹੀਂ, ਉਹ ਕਹਿੰਦਾ ਵੀ ਕਾਕਾ ਲਿਖਣ ਪੂੰਝਣ ਜਾਣਦਾ? ਕਹਿੰਦਾ ਪਿਛਲੇ ਕੰਮ ਨੂੰ ਤਾਂ
ਪਿਛਲੇ ਕੰਮ ਨੂੰ ਤਾਂ। ਕਹਿੰਦਾ ਪੜ੍ਹਿਆ ਕਿੰਨਾ? ਕਹਿੰਦਾ ਅੱਠਵੀਂ ਤੋਂ ਬਾਅਦ ਮੈਂ ਖੇਤੀਬਾੜੀ ਤੇ ਲੱਗ ਗਿਆ ਸੀ। ਹਾਂ। ਕਹਿੰਦਾ ਫਿਰ ਇਹ ਤਾਂ ਕੋਈ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹਾਂ ਕਈ ਆ ਜੀ।
ਹਾਂ, ਆਹੋ।
ਕਹਿੰਦਾ ਮੈਂ ਕਦੋਂ ਕਹਿਣਾ ਵੀ ਮੈਂ ਮਾਸਟਰ ਲੱਗਿਆ। ਪਹਿਲੀ ਜੀਤ ਨੇ ਜਿਹੜੇ ਕਾਕਾ ਜੀ ਸੀ ਜਿਹੜੇ, ਉਹਨਾਂ ਨੇ ਸੁਣਾ ਦਿੱਤੀ। ਹਾਂ। ਇੰਨੇ ਨੂੰ ਦੂਜਾ ਹੋਰ ਸਵਾਲ ਉਹ ਕੀ ਪੁੱਛ ਸਕਦਾ ਸੀ, ਹੈ ਨਾ? ਕਹਿੰਦਾ ਜ਼ਮੀਨ ਕਿੰਨੀ ਕੁ ਆਉਂਦੀ ਹੈ? ਉਹ ਵਿਚੋਲੇ ਵੱਲ ਨੂੰ ਗੱਲ ਜਿਹੀ ਕਰਕੇ ਨਾ ਕਹਿੰਦਾ, ਜ਼ਮੀਨ ਕਿੰਨੀ ਕੁ ਆਉਂਦੀ ਹੈ ਕਾਕੇ ਨੂੰ? ਬਿੰਦਰ ਕੋਲੇ ਬੈਠਾ, ਕਹਿੰਦਾ ਜੇ ਜ਼ਮੀਨ ਆਉਂਦੀ ਹੁੰਦੀ, ਵੱਡਿਆਂ ਦੇ ਵਿਆਹ ਨਾ ਹੋ ਜਾਂਦੇ। ਬਾਪੂ ਜੀ ਖੇਤ ਗਏ ਸੀ। ਸਾਡੇ ਨਾ ਉਦੋਂ, ਹੁਣ ਵੀ ਨਹਿਰੀ ਪਾਣੀ ਜ਼ਿਆਦੇ ਹੈ, ਤੇ ਨਹਿਰੀ ਪਾਣੀ ਜਿੱਥੇ ਪਹੀ ਦੇ ਵਿੱਚ ਦੀ ਜਾਂਦਾ ਨਾ, ਪੁਲੀਆਂ ਨਹੀਂ ਬਣੀਆਂ ਹੋਈਆਂ ਸੀ ਕਈ ਥਾਈਂ। ਤੇ ਉਹ ਗਊ ਘਾਟ ਜਿਹੀ ਬਣੀ ਹੁੰਦੀ ਸੀ, ਉਹ ਟਰਾਲੀਆਂ ਟਰੂਲੀਆਂ ਲੰਘਣ ਨਾ ਤੇ ਵਿੱਚ ਰੇਤਾ ਪੈ ਜਾਂਦਾ ਸੀ। ਜੇ ਰਾਤ ਨੂੰ ਪਾਣੀ ਦੀ ਵਾਰੀ ਹੁੰਦੀ,
ਮਤਲਬ ਖਾਲ ਦੁਬਾਰਾ ਬਣਾਉਣਾ, ਰੀਕੰਸਟਰਕਟ ਕਰਨਾ ਪੈਂਦਾ ਸੀ।
ਖਾਲ ਨੂੰ ਬਸ ਉਹ ਵਿੱਚੋਂ ਹੀ ਮਿੱਟੀ ਕੱਢ ਦਿੰਦੇ ਸੀ। ਉੱਥੋਂ ਉਹਨਾਂ ਨੇ ਕਿਤੇ ਸ਼ਾਮ ਨੂੰ ਦੇਖਿਆ ਵੀ ਰਾਤ ਨੂੰ ਵਾਰੀ ਸੀ, ਤੇ ਕੋਠੇ ਚੋਂ ਕਹੀ ਚੱਕੀ ਤੇ ਉਹ ਮਿੱਟੀ 'ਚ ਕੱਢੀ ਜਾਣ। ਉਹ ਬਜ਼ੁਰਗ ਕਹਿੰਦਾ ਬਾਪੂ ਨੂੰ ਫਤਿਹ ਫੁਤਿਹ ਬੁਲਾ ਕੇ, ਕਹਿੰਦਾ ਮੁੰਡੇ ਘਰੇ ਵਿਹਲੇ ਬੈਠੇ ਆ ਤੇ ਤੂੰ ਆਪ ਕੰਮ ਕਰੀ ਜਾਂਦਾ। ਬਾਪੂ ਜੀ ਕਹਿੰਦਾ ਜੇ ਮੁੰਡੇ ਕੁਛ ਕਰਨ ਜੋਗਰੇ ਹੁੰਦੇ, ਮੈਂ ਕਿਉਂ ਕਰਦਾ?
ਅੱਛਾ, ਵਾਹ ਜੀ ਵਾਹ। ਉਹ ਕਹਿੰਦੇ ਲੋੜ ਹੀ ਨਹੀਂ ਪਈ ਬਾਹਰਲੀ ਤਾਂ ਭਾਨੀ ਮਾਰਦੀ ਤੇ ਕਿਸੇ ਦੀ। ਹਾਂ, ਉਹਨੇ ਆਪ ਹੀ ਪੂਰਾ, ਟੱਬਰ ਨੇ ਆਪ ਹੀ ਪੂਰਾ ਕਰਤਾ ਕੰਮ।